ਅੱਜ ਆਪਾਂ ਇਸ ਸ਼ੋਅ ਵਿੱਚ ਇੱਕ ਬਹੁਤ ਹੀ ਚਿੰਤਾਜਨਕ ਵਿਸ਼ੇ ਉੱਪਰ ਵਿਚਾਰ ਵਟਾਂਦਰਾ ਕਰਾਂਗੇ। ਇਹ ਵਿਸ਼ਾ ਹੈ ਪੰਜਾਬ ਅੰਦਰ ਵੱਧ ਰਹੀ ਮਾਈਗ੍ਰੇਟ ਲੋਕਾਂ ਦੀ ਗਿਣਤੀ ਤੇ ਉਹਨਾਂ ਵੱਲੋਂ ਪੰਜਾਬ ਅੰਦਰ ਕੀਤੇ ਜਾ ਰਹੇ ਗੈਰ ਕਾਨੂੰਨੀ ਕੰਮ। ਔਰ ਦੂਸਰਾ ਵਿਸ਼ਾ ਹੈ ਪੰਜਾਬੀ ਦੀ ਜਿਹੜੀ ਭਾਸ਼ਾ ਆ, ਉਹਦਾ ਜਿਹੜਾ ਮਿਆਰ ਹੈ ਉਹ ਵੀ ਦਿਨੋਂ ਦਿਨ ਘਟ ਰਿਹਾ। ਔਰ ਅੱਜ ਆਪਾਂ ਸਿਰਫ ਪੰਜਾਬੀ ਦੀ ਭਾਸ਼ਾ ਦਾ ਪਾਕਿਸਤਾਨ ਵਾਲੇ ਪੰਜਾਬ ਅੰਦਰ ਕੀ ਸਥਾਨ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਔਰ ਦੂਸਰੀ ਆਪਾਂ ਗੱਲਬਾਤ ਕਰਾਂਗੇ ਕਿ ਪੰਜਾਬ ਅੰਦਰ ਪਾਣੀ ਜਿਹੜਾ ਆ ਉਹ ਕਿਸ ਤਰ੍ਹਾਂ ਪੋਲਿਊਟਡ ਹੋ ਗਿਆ ਆ ਔਰ ਉਹਨੂੰ ਕਿਸ ਤਰ੍ਹਾਂ ਸੋਧਿਆ ਜਾ ਸਕਦਾ ਆ। ਇਹ ਵਿਸ਼ੇ ਅੱਜ ਆਪਾਂ ਇਸ ਸ਼ੋਅ ਦੇ ਵਿੱਚ ਡਿਸਕਸ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਓ ਆਪਾਂ ਚੱਲਦੇ ਹਾਂ ਪੰਜਾਬ ਅੰਦਰ ਜਿਹੜੇ ਲੋਕ ਮਾਈਗ੍ਰੇਟ ਹੋ ਕੇ ਦੂਸਰੇ ਸੂਬਿਆਂ ਤੋਂ ਆਏ ਹਨ, ਉਹ ਕਿਸ ਤਰ੍ਹਾਂ ਪੰਜਾਬ ਅੰਦਰ ਕ੍ਰਾਈਮ ਦੀ ਦੁਨੀਆ ਵਿੱਚ ਸਭ ਤੋਂ ਵੱਧ ਕ੍ਰਾਈਮ ਕਰ ਰਹੇ ਆ। ਔਰ ਕ੍ਰਾਈਮ ਵੀ ਇੱਥੋਂ ਤੱਕ ਕਰ ਰਹੇ ਆ ਕਿ ਉਹਨਾਂ ਦੇ ਵਿੱਚ ਮਰਡਰ, ਫਿਰੌਤੀਆਂ ਤੇ ਲੁੱਟਾਂ ਖੋਹਾਂ ਔਰ ਇੰਨੀਆਂ ਭਿਆਨਕ ਤੇ ਦਰਦਨਾਕ ਤਰੀਕੇ ਦੇ ਨਾਲ ਕੀਤੀਆਂ ਜਾ ਰਹੀਆਂ ਆ ਕਿ ਜਦੋਂ ਕੋਈ ਬੰਦਾ ਉਹਨਾਂ ਵੱਲੋਂ ਕੀਤੇ ਜਾ ਰਹੇ ਕ੍ਰਾਈਮ ਦੇ ਬਾਰੇ ਸੁਣਦਾ ਆ ਤਾਂ ਹਰ ਇੱਕ ਬੰਦੇ ਦੇ ਮਨ ਵਿੱਚ ਲੂੰ ਤੇ ਕੰਡੇ ਜਿਹੜੇ ਆ ਉਹ ਖੜੇ ਹੋ ਜਾਂਦੇ ਆ, ਕਿਉਂਕਿ ਇੰਨੀਆਂ ਦਰਦਨਾਕ ਕ੍ਰਾਈਮ ਉਹ ਕਰਦੇ ਆ। ਫਿਰ ਵੀ ਲੋਕ ਇਕੱਠੇ ਹੁੰਦੇ ਆ, ਫਿਰ ਨਾਅਰੇਬਾਜ਼ੀ ਕਰਦੇ ਆ, ਪੁਲਿਸ ਜਿਹੜੀ ਆ ਉਹ ਆਪਣਾ ਮੁਕੱਦਮਾ ਦਰਜ ਕਰਦੀ ਆ, ਲੇਕਿਨ ਉਸ ਉਪਰੰਤ ਮਾਮਲਾ ਜਿਹੜਾ ਇੱਧਰ ਉੱਧਰ ਜਾ ਕੇ ਖਿੱਲਰ ਜਾਂਦਾ ਆ। ਲੇਕਿਨ ਉਹਨੂੰ ਕਿਸ ਤਰ੍ਹਾਂ ਅੱਗੇ ਵਾਸਤੇ ਇਹ ਜੁਰਮ ਨਾ ਹੋਵੇ, ਉਹਦੇ ਤੋਂ ਕਿਸ ਤਰ੍ਹਾਂ ਨਿਜਾਤ ਦਵਾਈ ਜਾ ਸਕਦੀ ਆ, ਇਹਦੇ ਬਾਰੇ ਕੋਈ ਕੋਈ ਖਾਸ ਯਤਨ ਨਹੀਂ ਕੀਤੇ ਜਾ ਰਹੇ। ਹੁਣ ਜੇਕਰ ਤੁਸੀਂ ਸਾਰੇ ਪੰਜਾਬ ਵੱਲ ਨਿਗਾਹ ਮਾਰੋ ਤਾਂ ਇਹ ਜਿਹੜੇ ਜਿਹਨੂੰ ਆਪਾਂ ਪ੍ਰਵਾਸੀ ਪੰਜਾਬੀ ਵੀ ਕਹਿ ਦਿੰਦੇ ਹਾਂ, ਹਰ ਇੱਕ ਪਾਸੇ ਝੁੰਡਾਂ ਦੇ ਝੁੰਡ ਤੁਹਾਨੂੰ ਤੁਰੇ ਫਿਰਦੇ ਦਿਖਾਈ ਦੇਣਗੇ, ਜਿਨ੍ਹਾਂ ਵਿੱਚ ਬੱਚੇ, ਬੁੱਢੇ, ਨੌਜਵਾਨ ਤੁਹਾਨੂੰ ਉਹਨਾਂ ਝੁੰਡਾਂ ਦੇ ਵਿੱਚ ਸ਼ਾਮਲ ਦਿਸਣਗੇ। ਲੇਕਿਨ ਉਹਨਾਂ ਲੋਕਾਂ ਕੋਲ ਕਿਸੇ ਵੀ ਕਿਸਮ ਦੀ ਕੋਈ ਆਇਡੈਂਟੀਫਿਕੇਸ਼ਨ, ਕੋਈ ਪਹਿਚਾਣ ਪੱਤਰ, ਕੋਈ ਆਧਾਰ ਕਾਰਡ ਵਗੈਰਾ ਨਹੀਂ ਹੋਵੇਗਾ। ਔਰ ਜਿਹੜੇ ਕੁਝ ਪੁਰਾਣੇ ਬੰਦਿਆਂ ਦੇ ਕੋਲ ਆਧਾਰ ਕਾਰਡ ਜਾਂ ਆਇਡੈਂਟੀਫਿਕੇਸ਼ਨ ਹੋਵੇਗਾ ਵੀ, ਉਹ ਉਹਨਾਂ ਵੱਲੋਂ ਨਕਲੀ ਜਾਂ ਬੋਗਸ ਬਣਾਇਆ ਗਿਆ ਹੋਵੇ। ਇਹ ਗੱਲ ਬਹੁਤ ਸਾਰੇ ਲੋਕਾਂ ਨੇ ਆਪ ਹੀ ਦੱਸੀ ਹੈ ਕਿ ਉਹਨਾਂ ਨੇ ਜਿਹੜੇ ਉੱਥੇ ਕੋਈ ਪੁਰਾਣੀਆਂ ਦੁਕਾਨਾਂ ਆ ਕੰਪਿਊਟਰ ਦੀਆਂ, ਉੱਥੋਂ ਜਾ ਕੇ ਉਹਨਾਂ ਨੇ ਇਹ ਨਕਲੀ ਆਧਾਰ ਕਾਰਡ ਤੇ ਆਇਡੈਂਟੀਫਿਕੇਸ਼ਨ ਕਾਰਡ ਜਿਹੜੇ ਆ ਉੱਥੋਂ ਜਾ ਕੇ ਬਣਾਏ। ਲੇਕਿਨ ਸਰਕਾਰ ਜਾਂ ਸਰਕਾਰ ਦੇ ਅਧਿਕਾਰੀਆਂ ਨੇ ਕਦੀ ਇਹ ਸਮਝਣ ਦਾ ਵੀ ਯਤਨ ਨਹੀਂ ਕੀਤਾ ਕਿ ਇਹ ਜਿਹੜੇ ਨਕਲੀ ਆਧਾਰ ਹੈ, ਆਧਾਰ ਕਾਰਡ ਹੈ ਜਾਂ ਆਈਡੀਜ਼ ਹੈਗੀਆਂ, ਉਹ ਨਕਲੀ ਕਿੱਥੋਂ ਬਣਾਏ ਗਏ, ਉਹ ਨਕਲੀ ਆਈਡੀਜ਼ ਬਣਾਉਣ ਦਾ ਧੰਦਾ ਉੱਥੇ ਕਿਉਂ ਚੱਲ ਰਿਹਾ, ਉਹਨਾਂ ਨੂੰ ਕਿਉਂ ਨਹੀਂ ਅਜੇ ਤੱਕ ਸਜ਼ਾ ਸਜ਼ਾ ਦਿੱਤੀ ਗਈ, ਵਗੈਰਾ ਵਗੈਰਾ। ਰਿਜ਼ਲਟ ਕੀ ਹੈ ਕਿ ਇਹੋ ਜਿਹੇ ਜਿਹੜੀ ਗੈਰ ਸਮਾਜਿਕ, ਗੈਰ ਕਾਨੂੰਨੀ ਧੰਦੇ ਚੱਲ ਰਹੇ ਆ, ਉਹ ਅਜੇ ਤੱਕ ਵੀ ਜਿਉਂ ਦੀ ਤਿਉਂ ਚੱਲ ਰਹੇ ਆ। ਇਹ ਧੰਦਾ ਜਿਹੜਾ ਆ ਦਿਨੋਂ ਦਿਨ ਹੋਰ ਵੀ ਵੱਧਦਾ ਜਾ ਰਿਹਾ ਆ ਔਰ ਜਿਸ ਦੇ ਰੁਕਣ ਦਾ ਨਾਮ ਅਜੇ ਤੱਕ ਨਹੀਂ ਲੈ ਰਿਹਾ। ਔਰ ਇਹਦਾ ਅੰਤ ਕੀ ਨਿਕਲਦਾ ਆ? ਅਗਰ ਕੋਈ ਮਾਈਗ੍ਰੇਟਡ ਬੰਦਾ ਕੋਈ ਇੱਥੇ ਕ੍ਰਾਈਮ ਕਰਦਾ ਆ ਤਾਂ ਉਹਦੇ ਪਿਛੋਕੜ ਦਾ ਪਤਾ ਹੀ ਨਹੀਂ ਲੱਗਦਾ ਕਿ ਉਹ ਬੰਦਾ ਕਿੱਥੋਂ ਆਇਆ ਜਾਂ ਕਿੱਥੋਂ ਨਹੀਂ ਆਇਆ। ਉਹਨੇ ਜੇ ਕ੍ਰਾਈਮ ਕੀਤਾ ਵੀ ਆ ਤਾਂ ਉਹਨੂੰ ਕਿੱਥੋਂ ਫੜਿਆ ਜਾ ਸਕਦਾ ਆ, ਇਹਦੇ ਬਾਰੇ ਕੁਝ ਵੀ ਪਤਾ ਨਹੀਂ ਲੱਗ ਸਕਦਾ। ਜਦ ਤੱਕ ਤੁਸੀਂ ਪੰਜਾਬ ਆਉਣ ਵਾਲੇ ਬੰਦਿਆਂ ਦੀ ਆਈਡੀ ਵੈਰੀਫਿਕੇਸ਼ਨ ਨਹੀਂ ਕਰਦੇ, ਤਦ ਤੱਕ ਤੁਸੀਂ ਅਗਰ ਉਹ ਲੋਕ ਕ੍ਰਾਈਮ ਕਰਦੇ ਆ, ਉਹਨਾਂ ਦੀ ਲੋੜ ਪਾਉਣ ਪੈਣ ਦੇ ਉੱਤੇ ਉਹਨਾਂ ਨੂੰ ਅਰੈਸਟ ਕਿਸ ਤਰ੍ਹਾਂ ਕਰੋਗੇ?
ਲੇਕਿਨ ਪੰਜਾਬ ਦੇ ਅਧਿਕਾਰੀ ਇਸ ਸਾਰੇ ਮਾਮਲੇ ਤੇ ਸੁੱਤੇ ਪਏ ਆ। ਨਤੀਜਾ ਕੀ ਨਿਕਲਿਆ ਆ? ਇਹ ਲੋਕ ਬਹੁਤ ਖਤਰਨਾਕ ਕਿਸਮ ਦੇ ਜੁਰਮ ਜਿਹੜੇ ਆ ਉਹ ਕਰ ਰਹੇ ਆ ਔਰ ਲੋਕ ਜਿਹੜੇ ਆ ਤਰਾਹ ਤਰਾਹ ਕਰ ਰਹੇ ਆ, ਇਹਨਾਂ ਲੋਕਾਂ ਦੇ ਜੁਰਮਾਂ ਦਾ ਸ਼ਿਕਾਰ ਹੋ ਰਹੇ ਆ ਔਰ ਇਹਨਾਂ ਲੋਕਾਂ ਤੋਂ ਡਰਦੇ ਹੋਏ ਆਪੋ ਆਪਣੇ ਘਰਾਂ ਵਿੱਚ ਅੰਦਰ ਲੁੱਕ ਕੇ ਬੈਠੇ ਆ। ਔਰ ਇਹਨਾਂ ਨੇ ਹੋਰ ਵੀ ਊਧਮ ਮਚਾ ਕੇ ਰੱਖਿਆ ਆ ਕਿ ਹਰ ਰੋਜ਼ ਸ਼ਾਮ ਦੇ ਟਾਈਮ ਤੇ ਗਲੀਆਂ ਦੇ ਕੋਨਿਆਂ ਵਿੱਚ ਔਰ ਗਲੀਆਂ ਦੇ ਰੋਡ ਦੇ ਉੱਤੇ ਇਹ ਟੋਲੀਆਂ ਦੇ ਵਿੱਚ ਸ਼ਰਾਬ ਇਕੱਠੇ ਹੋ ਕੇ ਪੀਂਦੇ ਆ ਔਰ ਉੱਥੋਂ ਲੰਘਣ ਵਾਲੀਆਂ ਔਰਤਾਂ ਦੇ ਨਾਲ ਇਹ ਕੋਝਾ ਮਜ਼ਾਕ ਕਰਦੇ ਆ ਔਰ ਉੱਥੋਂ ਲੰਘਣ ਵਾਲੀਆਂ ਔਰਤਾਂ ਦਾ ਉੱਥੇ ਲੰਘਣਾ ਮੁਸ਼ਕਲ ਕਰ ਦਿੰਦੇ ਆ, ਜਿਸ ਕਾਰਨ ਉਹ ਇਲਾਕੇ ਦੀਆਂ ਔਰਤਾਂ ਉਥੋਂ ਲੰਘ ਲੰਘ ਜਾਣ ਦੀ ਹਿੰਮਤ ਵੀ ਨਹੀਂ ਕਰ ਸਕਦੀਆਂ। ਸੋ ਇੰਨਾ ਇਹਨਾਂ ਦਾ ਹੌਸਲਾ ਜਿਹੜਾ ਉਹ ਵਧਿਆ ਹੋਇਆ ਆ ਔਰ ਇੱਥੋਂ ਤੱਕ ਕਿ ਅਗਰ ਕੋਈ ਲੋਕਲ ਆਦਮੀ ਪੁਲਿਸ ਕੋਲ ਕੋਈ ਸ਼ਿਕਾਇਤ ਕਰਦਾ ਵੀ ਆ ਤਾਂ ਪੁਲਿਸ ਦੇ ਕੋਲ ਇੰਨੀ ਹਿੰਮਤ ਨਹੀਂ ਹੁੰਦੀ ਕਿ ਉਹਨਾਂ ਦੀ ਉਹ ਇਸ ਮਾਈਗ੍ਰੇਟ ਲੇਬਰ ਦੇ ਕੋਲ ਉਹਨਾਂ ਵੱਲੋਂ ਕੀਤੇ ਗਏ ਪਾਪ ਦੀ ਸਜ਼ਾ ਕੋਈ ਦੇ ਸਕਣ ਦੇ ਸਕਣ ਦਾ ਕੋਈ ਸਮਰੱਥਾ ਰੱਖਦੇ। ਸੋ ਉਹ ਇਹਨਾਂ ਨੂੰ ਕੋਈ ਛੇੜਛਾੜ ਕਰਨ ਦੀ ਹਿੰਮਤ ਨਹੀਂ ਰੱਖਦਾ, ਕਿਉਂਕਿ ਸਾਰੀ ਦੀ ਸਾਰੀ ਵੋਟਾਂ ਦੀ ਰਾਜਨੀਤੀ ਆ। ਵੋਟਾਂ ਦੀ ਰਾਜਨੀਤੀ ਨੂੰ ਮੁੱਖ ਰੱਖ ਕੇ ਜਿਹੜਾ ਵਕਤ ਦਾ ਤਕਾਜ਼ਾ ਆ, ਉਹ ਪੋਲੀਟੀਕਲ ਲੋਕ ਜਿਹੜੇ ਆ ਸਾਰੇ ਦੇ ਸਾਰੇ ਇਹਨਾਂ ਦੀ ਪਿੱਠ ਦੇ ਪਿੱਛੇ ਖੜੇ ਆ। ਸੋ ਵੋਟਾਂ ਨੂੰ ਮੁੱਖ ਰੱਖ ਕੇ ਕੋਈ ਵੀ ਪੋਲੀਟੀਕਲ ਆਦਮੀ ਇਹ ਨਹੀਂ ਚਾਹੁੰਦਾ ਕਿ ਇਹਨਾਂ ਲੋਕਾਂ ਦੇ ਉੱਪਰ ਕਿਸੇ ਕਿਸਮ ਦੀ ਕੋਈ ਕਾਰਵਾਈ ਕੀਤੀ ਜਾਵੇ। ਸੋ ਇਹੋ ਹੀ ਕਾਰਨ ਹੈ ਕਿ ਇਹਨਾਂ ਦੇ ਉੱਪਰ ਅਗਲੇ ਜੁਰਮ ਕਰਦੇ ਵੀ ਆ, ਇਹਨਾਂ ਦੇ ਉੱਪਰ ਕਿਸੇ ਕਿਸਮ ਦੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਔਰ ਇਹਨਾਂ ਨੇ ਜਿਹੜੀਆਂ ਜ਼ਮੀਨਾਂ ਦੇ ਉੱਪਰ ਕਬਜ਼ਾ ਕੀਤਾ ਆ, ਉਹ ਅਨਆਥੋਰਾਈਜ਼ਡ ਕਬਜ਼ਾ ਕੀਤਾ ਹੈ। ਉਹ ਜਾਂ ਤਾਂ ਗੌਰਮੈਂਟ ਦੀਆਂ ਜ਼ਮੀਨਾਂ ਆ ਜਾਂ ਉਹ ਕਿਸੇ ਇੰਡੀਵਿਜੂਅਲ ਪਰਿਵਾਰ ਦੀਆਂ ਜ਼ਮੀਨਾਂ ਆ, ਉਹਨਾਂ ਉੱਪਰ ਅਨਆਥੋਰਾਈਜ਼ਡ ਕਬਜ਼ੇ ਕਰਕੇ ਰੱਖੇ।
ਉਹ ਜ਼ਮੀਨਾਂ ਜਿਹੜੇ ਮਾਲਕ ਆ, ਚਾਹੇ ਉਹ ਸਰਕਾਰ ਹੈ, ਚਾਹੇ ਉਹ ਪਰਿਵਾਰ ਹੈ ਕੋਈ, ਉਹਨਾਂ ਵੱਲੋਂ ਛਡਾਉਣ ਦਾ ਯਤਨ ਜਾਂ ਤਾਂ ਕੀਤਾ ਜਾ ਰਿਹਾ ਆ, ਜਾਂ ਉਹਨਾਂ ਵੱਲੋਂ ਛਡਾਉਣ ਦੇ ਯਤਨ ਜਿਹੜੇ ਆ ਉਹ ਅੱਜ ਤੱਕ ਵੀ ਸਫਲ ਨਹੀਂ ਹੋ ਰਿਹਾ। ਹੁਣ ਤੁਸੀਂ ਦੇਖ ਲਓ ਵੀ ਇਹਨਾਂ ਲੋਕਾਂ ਨੇ ਪੰਜਾਬ ਦੇ ਹਰ ਇੱਕ ਖੇਤਰ ਵਿੱਚ ਕਿਸ ਤਰ੍ਹਾਂ ਆਪਣੇ ਪੈਰ ਜਿਹੜੇ ਆ ਉਹ ਜਮਾ ਕੇ ਰੱਖੇ ਹੋਏ ਆ। ਕੋਈ ਵੀ ਆਦਮੀ, ਕੋਈ ਵੀ ਸੰਸਥਾ ਇਹਨਾਂ ਨੂੰ ਕਿਸੇ ਵੀ ਖੇਤਰ ਵਿੱਚ ਦਬਾ ਕੇ ਰੱਖਣ ਦੀ ਹਿੰਮਤ ਨਹੀਂ ਕਰ ਸਕਦਾ। ਸੋ ਇਹ ਸ਼ਰੇਆਮ ਚੈਲੰਜ ਕਰਦੇ ਆ ਹਰ ਇੱਕ ਬੰਦੇ ਨੂੰ ਵੀ ਆਓ ਵੀ ਬਾਹਰ ਨਿਕਲ ਕੇ ਦੇਖ ਲਓ ਵੀ ਤੁਸੀਂ ਸਾਡਾ ਮੁਕਾਬਲਾ ਕਿਸ ਤਰ੍ਹਾਂ ਕਰ ਸਕਦੇ ਹੋ। ਔਰ ਛੋਟੇ ਛੋਟੇ ਬੱਚਿਆਂ ਨੂੰ ਇਹਨਾਂ ਨੇ ਅਗਵਾ ਕੀਤਾ, ਛੋਟੇ ਛੋਟੇ ਬੱਚਿਆਂ ਨੂੰ ਇਹਨਾਂ ਨੇ ਮਾਰਿਆ, ਇਹੋ ਜਿਹੇ ਤਸੀਹੇ ਉਹਨਾਂ ਨੂੰ ਕੀਤੇ ਦਿੱਤੇ ਕਿ ਜਿਹਦੇ ਨਾਲ ਹਰ ਇੱਕ ਬੰਦਾ ਜਿਹੜਾ ਇਹ ਸੋਚਣ ਲਈ ਮਜਬੂਰ ਹੋ ਜਾਂਦਾ ਆ ਕਿ ਪੰਜਾਬ ਸਰਕਾਰ ਨੂੰ ਇਹੋ ਜਿਹੇ ਲੋਕਾਂ ਨੂੰ ਪੰਜਾਬ ਵਿੱਚ ਰੱਖਣ ਦੀ ਕੀ ਲੋੜ ਹੈ। ਸੋ ਲੋੜ ਇਸ ਗੱਲ ਦੀ ਹੈ ਕਿ ਇਹਨਾਂ ਦੀਆਂ ਕਮੀਆਂ ਤੇ ਖੂਬੀਆਂ ਨੂੰ ਮੁੱਖ ਰੱਖ ਕੇ ਇਹਨਾਂ ਨੂੰ ਪੰਜਾਬ ਅੰਦਰ ਰੱਖਿਆ ਜਾਵੇ ਜਾਂ ਪੰਜਾਬ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ। ਇਹ ਗੱਲ ਜਿਹੜਾ ਆ ਉਹ ਪੰਜਾਬ ਦੇ ਪੱਖ ਵਿੱਚ ਆਉਂਦੀ ਆ ਕਿ ਉਹਨਾਂ ਨੇ ਭਵਿੱਖ ਵਿੱਚ ਅਜਿਹਾ ਕੀ ਫੈਸਲਾ ਕਰਨਾ ਆ ਜਾਂ ਕੀ ਫੈਸਲਾ ਨਹੀਂ ਕਰਨਾ ਆ। ਲੇਕਿਨ ਜੇਕਰ ਪੰਜਾਬ ਸਰਕਾਰ ਨੇ ਇਹਨਾਂ ਦੇ ਬਾਰੇ ਵਿੱਚ ਕੋਈ ਅੱਖਾਂ ਮੀਟੀ ਰੱਖੀਆਂ ਤਾਂ ਇਹ ਗੱਲ ਸਰਕਾਰ ਨੂੰ ਵੀ ਪੱਲੇ ਬੰਨ੍ਹ ਲੈਣੀ ਚਾਹੀਦੀ ਆ ਕਿ ਆਉਣ ਵਾਲਾ ਸਮਾਂ ਪੰਜਾਬ ਤੇ ਪੰਜਾਬੀਆਂ ਦੇ ਲਈ ਔਰ ਸਰਕਾਰ ਦੇ ਲਈ ਵੀ ਬੜਾ ਭਿਆਨਕ ਸਮਾਂ ਹੋਵੇਗਾ, ਜਿਸ ਨੂੰ ਹੱਲ ਕਰ ਸਕਣਾ ਬੜਾ ਮੁਸ਼ਕਲ ਹੋ ਸਕੇਗਾ, ਜਿਹਦੇ ਲਈ ਸਰਕਾਰ ਨੂੰ ਹੁਣ ਤੋਂ ਹੀ ਇਹਦੇ ਲਈ ਤਿਆਰੀਆਂ ਕਰ ਲੈਣੀਆਂ ਚਾਹੀਦੀਆਂ। ਹੁਣ ਦੂਸਰੀ ਗੱਲ ਜਿਹੜੀ ਆ ਉਹ ਆਪਾਂ ਪੰਜਾਬ ਦੇ ਵਿੱਚ ਜਿਹੜੀਆਂ ਲੈਂਗੁਏਜ ਹੈ, ਆਪਾਂ ਤਾਂ ਖਾਸ ਤੌਰ ਤੇ ਪੰਜਾਬੀ ਭਾਸ਼ਾ ਦੀ ਗੱਲ ਕਰਾਂਗੇ। ਪੰਜਾਬੀ ਭਾਸ਼ਾ ਦੀ ਜੇ ਆਪਾਂ ਪੰਜਾਬ ਅੰਦਰ ਹੀ ਪ੍ਰਮੋਸ਼ਨ ਨਹੀਂ ਕਰ ਸਕਦੇ, ਜਿਸ ਤਰ੍ਹਾਂ ਹੋ ਰਿਹਾ ਆ ਪੰਜਾਬ ਦੇ ਵਿੱਚ, ਇਹ ਹਰ ਸਾਲ ਪੰਜਾਬੀ ਭਾਸ਼ਾ ਦਿਵਸ ਤਾਂ ਮਨਾਇਆ ਜਾਂਦਾ ਹੈ ਕਾਗਜ਼ਾਂ ਵਿੱਚ, ਪਰ ਲੇਕਿਨ ਉਹਦੇ ਉੱਤੇ ਕੋਈ ਅਮਲ ਨਹੀਂ ਕੀਤਾ ਜਾਂਦਾ। ਸਰਕਾਰ ਵੱਲੋਂ ਪੰਜਾਬੀ ਭਾਸ਼ਾ ਦਿਵਸ ਦੇ ਮੌਕੇ ਉੱਤੇ ਹਰ ਸਾਲ ਇੱਕ ਪ੍ਰੈਸ ਨੋਟ ਵੀ ਜਾਰੀ ਕੀਤਾ ਜਾਂਦਾ ਕਿ ਜਿਹੜੇ ਸਰਕਾਰੀ ਦਫ਼ਤਰਾਂ ਵਿੱਚ ਪੰਜਾਬੀ ਭਾਸ਼ਾ ਲਿਖਣ ਤੇ ਪੜ੍ਹਨ ਵਿੱਚ ਉਹਦਾ ਇਸਤੇਮਾਲ ਨਹੀਂ ਕੀਤਾ ਜਾਵੇਗਾ, ਉਹਨਾਂ ਕਰਮਚਾਰੀਆਂ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ। ਇਹੋ ਜਿਹਾ ਪ੍ਰੈਸ ਨੋਟ ਜਿਹੜਾ ਸਰਕਾਰ ਵੱਲੋਂ ਜਾਰੀ ਕੀਤਾ ਜਾਂਦਾ, ਉਹ ਪਿਛਲੇ ਕਈ ਦਹਾਕਿਆਂ ਤੋਂ ਮੈਂ ਦੇਖਦਾ ਆਇਆ, ਲੇਕਿਨ ਉਹ ਪ੍ਰੈਸ ਨੋਟ ਵੀ ਇਸੇ ਤਰ੍ਹਾਂ ਨਿਕਲਦਾ ਆ ਰਿਹਾ। ਉਹ ਸਰਕਾਰ ਦੇ ਕਰਮਚਾਰੀ ਵੀ ਉਹ ਇਸੇ ਤਰ੍ਹਾਂ ਹੀ ਆਪੋ ਆਪਣੇ ਦਫ਼ਤਰਾਂ ਵਿੱਚ ਅਜਿਹੇ ਪ੍ਰੈਸ ਨੋਟ ਦੀਆਂ ਧੱਜੀਆਂ ਉਡਾਉਂਦੇ ਆ ਰਹੇ। ਨਾ ਤਾਂ ਕੋਈ ਆਪੋ ਆਪਣੇ ਦਫ਼ਤਰਾਂ ਵਿੱਚ ਪੰਜਾਬੀ ਭਾਸ਼ਾ ਬੋਲਣ ਜਾਂ ਪੰਜਾਬੀ ਭਾਸ਼ਾ ਵਿੱਚ ਕੰਮ ਕਰਨ ਨੂੰ ਤਰਜੀਹ ਦੇ ਰਿਹਾ ਆ, ਉਹ ਨਾ ਹੀ ਸਰਕਾਰ ਦੇ ਉਸ ਪ੍ਰੈਸ ਨੋਟ ਨੂੰ ਅਮਲ ਵਿੱਚ ਲਿਆਉਣ ਦੇ ਲਈ ਕੋਈ ਯਤਨ ਕਰ ਰਿਹਾ ਆ। ਔਰ ਇਹੋ ਹੀ ਹਾਲ ਸਾਡੀਆਂ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨ ਵਾਲੀਆਂ ਸੰਸਥਾਵਾਂ ਦਾ ਹੁੰਦਾ ਆ। ਉਹ ਹਰ ਸਾਲ ਫਰਵਰੀ ਦੇ ਮਹੀਨੇ ਵਿੱਚ ਪੰਜਾਬੀ ਭਾਸ਼ਾ ਦੇ ਵਿਕਾਸ ਦੇ ਲਈ ਆਪੋ ਆਪਣੇ ਸਮਾਗਮ ਕਰ ਵਿੱਚ ਜੁਟ ਜਾਂਦੀਆਂ ਆ, ਬੜੇ ਵੱਡੇ ਵੱਡੇ ਸਮਾਗਮ ਕਰਦੀਆਂ ਆ, ਔਰ ਦੂਸਰੇ ਦਿਨ ਅਖਬਾਰਾਂ ਤੇ ਟੈਲੀਵਿਜ਼ਨ ਦੇ ਵਿੱਚ ਉਹਨਾਂ ਦੀਆਂ ਫੋਟੋਆਂ ਪ੍ਰਕਾਸ਼ਿਤ ਹੁੰਦੀਆਂ ਆ, ਜਿਹਦੇ ਨਾਲ ਉਹਨਾਂ ਦੇ ਮਨ ਦੀ ਜਿਹੜੀ ਇੱਛਾ ਆ ਉਹ ਪੂਰੀ ਹੋ ਜਾਂਦੀ ਹੈ। ਲੇਕਿਨ ਉਸ ਤੋਂ ਬਾਅਦ ਪੰਜਾਬੀ ਭਾਸ਼ਾ ਦਾ ਕਿੰਨਾ ਵਿਕਾਸ ਹੁੰਦਾ ਆ, ਕਿੰਨੀ ਤਰੱਕੀ ਹੁੰਦੀ ਆ, ਇਹਦੇ ਬਾਰੇ ਪੁੱਛਣ ਦਾ, ਜਾਣਨ ਦਾ ਕੋਈ ਯਤਨ ਨਹੀਂ ਕਰਦਾ। ਅੱਜ ਪੰਜਾਬੀ ਭਾਸ਼ਾ ਦਾ ਸਥਾਨ ਜਿਹੜਾ ਉਹ ਦਿਨੋਂ ਦਿਨ ਪਿਛਾਂਹ ਨੂੰ ਜਾ ਰਿਹਾ ਆ। ਔਰ ਜੇਕਰ ਆਪਾਂ ਸਿਰਫ ਤੇ ਸਿਰਫ ਪਾਕਿਸਤਾਨ ਦੇ ਪੰਜਾਬ ਵਿੱਚ ਪੰਜਾਬੀ ਭਾਸ਼ਾ ਦੀ ਹੀ ਗੱਲ ਕਰਨੀ ਹੋਵੇ ਤਾਂ ਇਹ ਦੁਨੀਆ ਦੀਆਂ ਸੱਠ ਤੋਂ ਨੱਬੇ ਪ੍ਰਤੀਸ਼ਤ ਭਾਸ਼ਾਵਾਂ ਅਲੋਪ ਹੋ ਸਕਦੀਆਂ, ਜਿਸ ਨਾਲ ਹਰ ਦੋ ਹਫ਼ਤਿਆਂ ਵਿੱਚ ਲਗਭਗ ਇੱਕ ਭਾਸ਼ਾ ਅਲੋਪ ਹੋ ਜਾਂਦੀ ਹੈ।
ਔਰ ਇਹ ਵਰਤਾਰਾ ਪਾਕਿਸਤਾਨ ਵਰਗੇ ਦੇਸ਼ਾਂ ਵਿੱਚ ਖਾਸ ਤੌਰ ਤੇ ਸਪਸ਼ਟ ਹੈ। ਪਾਕਿਸਤਾਨ ਵਿੱਚ ਸਤਵੰਜਾ ਸਵਦੇਸ਼ੀ ਅਤੇ ਨੌਂ ਗੈਰ ਸਵਦੇਸ਼ੀ ਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ। ਇਹਨਾਂ ਵਿੱਚੋਂ ਬਹੁਤ ਸਾਰੀਆਂ ਦੇ ਵਿਨਾਸ਼ ਦੇ ਖਤਰੇ ਵਿੱਚ ਭਾਸ਼ਾ ਜਿਹੜੀਆਂ ਉਹ ਆ ਚੁੱਕੀਆਂ ਹਨ। ਪਾਕਿਸਤਾਨ ਦੀਆਂ ਤੇਰਾਂ ਭਾਸ਼ਾਵਾਂ ਨੂੰ ਗਲੋਬਲ ਭਾਸ਼ਾ ਖਤਰੇ ਦੇ ਪੈਮਾਨੇ ਤੇ ਖਤਰੇ ਵਾਲੀ ਜਾਂ ਘੱਟ ਸ਼੍ਰੇਣੀਬੱਧ ਖਤਰੇ ਵਾਲੀ ਵਿੱਚ ਸ਼੍ਰੇਣੀਬੱਧ ਕੀਤਾ ਗਿਆ ਹੈ। ਪਾਕਿਸਤਾਨ ਦੇ ਅੰਕੜੇ ਦੇਣ ਵਾਲੇ ਵਿਭਾਗ ਨੇ ਇਹ ਸਪਸ਼ਟ ਕੀਤਾ ਆ ਕਿ ਪਾਕਿਸਤਾਨੀ ਆਬਾਦੀ ਦਾ ਛੱਤੀ ਪੁਆਇੰਟ ਅਠਾਨਵੇਂ ਪ੍ਰਤੀਸ਼ਤ ਹਿੱਸਾ ਜਿਹੜੇ ਲੋਕ ਆ, ਉਹ ਆਪਣੀ ਮਾਤ ਭਾਸ਼ਾ ਜਿਹੜੀ ਆ ਉਹ ਪੰਜਾਬੀ ਵਿੱਚ ਬੋਲਦੇ ਆ। ਇਹਦੇ ਨਾਲ ਇਸ ਦੇਸ਼ ਵਿੱਚ ਸਭ ਤੋਂ ਵੱਧ ਬੋਲੀ ਜਾਣ ਵਾਲੀ ਪੰਜਾਬੀ ਭਾਸ਼ਾ ਜਿਹੜੀ ਆ ਉਹ ਉਹਦਾ ਨਾਂ ਆਉਂਦਾ ਆ। ਇਸ ਤੋਂ ਬਾਅਦ ਦੋ ਨੰਬਰ ਤੇ ਪਸ਼ਤੋ ਭਾਸ਼ਾ ਜਿਹੜੀ ਆ ਬੋਲੀ ਜਾਂਦੀ ਆ। ਬਹੁਤ ਸਾਰੇ ਨਿਰੀਖਕ ਇਸ ਗੱਲ ਦੀ ਚਿੰਤਾ ਪ੍ਰਗਟ ਕਰਦੇ ਆ ਕਿ ਆਉਣ ਵਾਲੇ ਦਹਾਕਿਆਂ ਦੇ ਵਿੱਚ ਪੰਜਾਬੀ ਬੋਲਣ ਵਾਲਿਆਂ ਦੀ ਗਿਣਤੀ ਵਿੱਚ ਕਮੀ ਆ ਸਕਦੀ ਆ, ਲੇਕਿਨ ਇਹ ਰੁਝਾਨ ਜਿਹੜਾ ਆ ਉਹ ਸਾਲਾਂ ਦੌਰਾਨ ਪੰਜਾਬੀ ਬੋਲਣ ਵਾਲਿਆਂ ਦੀ ਘਟਦੀ ਪ੍ਰਤੀਸ਼ਤ ਵਿੱਚ ਇਹ ਆਉਂਦਾ ਆ। ਉੱਨੀ ਸੌ ਇਕਵੰਜਾ ਵਿੱਚ ਸਤਵੰਜਾ ਪੁਆਇੰਟ ਜ਼ੀਰੋ ਅੱਠ ਪਰਸੈਂਟ ਪ੍ਰਤੀਸ਼ਤ ਆਬਾਦੀ ਪੰਜਾਬੀ ਜਿਹੜੀ ਆ ਉਹ ਪਾਕਿਸਤਾਨ ਦੇ ਲੋਕ ਬੋਲਦੇ ਸੀ, ਔਰ ਇਹ ਪ੍ਰਤੀਸ਼ਤ ਉੱਨੀ ਸੌ ਇਕਾਹਠ ਵਿੱਚ ਘਟ ਕੇ ਛਿਆਨਵੇਂ ਛਪੰਜਾ ਪੁਆਇੰਟ ਉਨਤਾਲੀ ਜਿਹੜੀ ਆ ਉਹ ਰਹਿ ਗਈ, ਤੇ ਉੱਨੀ ਸੌ ਇਕਿਆਸੀ ਦੀ ਮਰਦਮਸ਼ੁਮਾਰੀ ਦੇ ਅਨੁਸਾਰ ਹੋਰ ਘਟ ਕੇ ਇਹ ਅਠਤਾਲੀ ਪੁਆਇੰਟ ਸਤਾਰਾਂ ਇਹ ਰਹਿ ਗਈ, ਔਰ ਉੱਨੀ ਸੌ ਅਠਾਨਵੇਂ ਤੱਕ ਇਹ ਜਿਹੜੀ ਆ ਪੰਜਾਬੀ ਬੋਲਣ ਵਾਲੇ ਲੋਕਾਂ ਦੀ ਗਿਣਤੀ ਜਿਹੜੀ ਆ ਉਹ ਸਿਰਫ ਚੁਤਾਲੀ ਪੁਆਇੰਟ ਪੰਦਰਾਂ ਪਰਸੈਂਟ ਜਿਹੜੀ ਆ ਉਹ ਸੀ, ਔਰ ਦੋ ਹਜ਼ਾਰ ਸਤਾਰਾਂ ਦੀ ਮਰਦਮਸ਼ੁਮਾਰੀ ਦੇ ਅਨੁਸਾਰ ਇਹ ਅਠੱਤੀ ਪੁਆਇੰਟ ਅਠੱਤਰ ਅਠੱਤੀ ਪੁਆਇੰਟ ਸੱਤਰ ਅੱਠ ਪਰਸੈਂਟ ਦੀ ਗਿਰਾਵਟ ਜਿਹੜੀ ਆ ਉਹ ਦੱਸੀ ਗਈ। ਜਿਹੜੀ ਸਭ ਤੋਂ ਜਿਹੜਾ ਤਾਜ਼ਾ ਸਰਵੇਖਣ ਹੋਇਆ ਦੋ ਹਜ਼ਾਰ ਤੇਈ ਦੇ ਵਿੱਚ, ਉਹ ਦੱਸਦਾ ਆ ਕਿ ਇਹਦੀ ਪ੍ਰਤੀਸ਼ਤ ਛੱਤੀ ਪੁਆਇੰਟ ਅਠਾਨਵੇਂ ਪਰਸੈਂਟ ਉਹ ਰਹਿ ਗਈ। ਸੋ ਮੇਰਾ ਕਹਿਣ ਦਾ ਮਤਲਬ ਇਹ ਆ ਕਿ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਲੋਕ ਪੰਜਾਬੀ ਭਾਸ਼ਾ ਤੋਂ ਆਪਣਾ ਮੂੰਹ ਮੋੜ ਰਹੇ ਆ, ਉਸ ਨਾਲੋਂ ਵੀ ਜ਼ਿਆਦਾ ਪੱਧਰ ਦੇ ਉੱਤੇ ਭਾਰਤੀ ਪੰਜਾਬ ਦੇ ਲੋਕ ਵੀ ਪੰਜਾਬੀ ਭਾਸ਼ਾ ਦੇ ਨਾਲੋਂ ਆਪੋ ਆਪਣਾ ਜਿਹੜਾ ਮੋਹ ਆ ਉਹ ਭੰਗ ਕਰ ਰਹੇ ਆ। ਔਰ ਨਤੀਜਾ ਕੀ ਨਿਕਲ ਰਿਹਾ ਆ ਕਿ ਪੰਜਾਬੀ ਭਾਸ਼ਾ ਬੋਲਣ ਵਾਲੇ ਲੋਕਾਂ ਦੀ ਗਿਣਤੀ ਦਿਨੋਂ ਦਿਨ ਘਟ ਰਹੀ ਆ। ਇਹ ਸਾਰੇ ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਲਈ ਇਹ ਇੱਕ ਬੜਾ ਖੁੱਲ੍ਹਾ ਚੈਲੰਜ ਬਣ ਰਿਹਾ ਆ, ਜਿਸ ਤੋਂ ਸਮੁੱਚੇ ਪੰਜਾਬੀ ਭਾਈਚਾਰੇ ਨੂੰ ਸੁਚੇਤ ਹੋਣ ਦੀ ਲੋੜ ਹੈ। ਸੋ ਜਿਹੜੇ ਪ੍ਰਵਾਸੀ, ਜਿਹੜੇ ਪੰਜਾਬੀ ਭਾਈਚਾਰੇ ਦੇ ਲੋਕ ਪੰਜਾਬੀ ਮਾਂ ਬੋਲੀ ਨੂੰ ਦੁਨੀਆ ਦੇ ਨਕਸ਼ੇ ਦੇ ਉੱਪਰ ਪ੍ਰਫੁੱਲਤ ਹੋਣਾ ਦੇਖਣਾ ਚਾਹੁੰਦੇ ਆ, ਉਹਨਾਂ ਨੂੰ ਇਸ ਭਾਸ਼ਾ ਬਾਰੇ ਆਪਣੇ ਆਪ ਨੂੰ ਜਥੇਬੰਦ ਕਰਨਾ ਚਾਹੀਦਾ ਆ, ਤਾਂ ਕਿ ਇਹ ਭਾਸ਼ਾ ਦੁਨੀਆ ਦੇ ਨਕਸ਼ੇ ਉੱਤੇ ਆਪਣਾ ਮਾਣਯੋਗ ਸਥਾਨ ਬਣਾ ਸਕੇ ਔਰ ਦੁਨੀਆ ਦੇ ਲੋਕਾਂ ਵਿੱਚ ਆਪਣੇ ਆਪ ਨੂੰ ਉੱਨਤੀ ਦੀਆਂ ਤਰੱਕੀਆਂ ਦੇ ਉੱਤੇ ਸ਼ਾਮਲ ਕਰ ਸਕੇ। Thank you very much.